ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਧੰਨ baba deep singh ji, ਸਮੂਹ ਸ਼ਹੀਦ ਸਿੰਘ ਫੌਜਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਖਾਲਸਾ ਜੀ, ਐਸੀ ਕਮਾਈ ਵਾਲੇ ਸਾਧੂਆਂ, ਮਹਾਂਪੁਰਖਾਂ, ਸ਼ਹੀਦਾਂ ਨੂੰ ਨਮਸਕਾਰ ਕੀਤੇ ਸੁੱਖ ਪ੍ਰਾਪਤ ਹੁੰਦਾ ਹੈ, ਦੁੱਖ ਮਿਟ ਜਾਂਦੇ ਨੇ ਖਾਲਸਾ ਜੀ। ਸੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤਿਆਂ, ਧੰਨ ਆਖਿਆਂ ਮੁਖ ਪਵਿੱਤਰ ਹੁੰਦਾ ਹੈ, ਹਿਰਦੇ ਵਿੱਚ ਸੁੱਖ ਪ੍ਰਾਪਤ ਹੁੰਦਾ ਹੈ, ਹਿਰਦੇ ਵਿੱਚ ਆਨੰਦ ਪ੍ਰਾਪਤ ਹੁੰਦਾ ਹੈ, ਘਰ ਦੇ ਕਲਾ ਕਲੇਸ਼ ਦੂਰ ਹੋ ਜਾਂਦੇ ਨੇ। ਸੋ ਬਾਣੀ ਦਾ ਜਾਪ ਅਭਿਆਸ ਕਰਿਆ ਕਰੋ ਖਾਲਸਾ ਜੀ, ਕਿਉਂਕਿ ਬਾਣੀ ਚਿੰਤਾਵਾਂ, ਫਿਕਰਾਂ ਨੂੰ ਦੂਰ ਕਰਨ ਵਾਸਤੇ ਸੰਸਾਰ ਤੇ ਪ੍ਰਗਟ ਹੋਈ ਹੈ। ਇਹ ਅਕਾਲ ਪੁਰਖ ਦਾ ਨਿੱਜ ਰੂਪ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਆਰਾ ਪ੍ਰਗਟ ਹੋਇਆ ਹੈ। ਖਾਲਸਾ ਜੀ, ਜਿਹੜੇ ਇਹ ਬਾਣੀ ਦਾ ਜਾਪ ਅਭਿਆਸ ਕਰਦੇ ਨੇ, ਉਹਨਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਖੁਸ਼ੀਆਂ ਮਿਲਦੀਆਂ ਨੇ ਤੇ ਸ਼ਹੀਦ ਸਿੰਘਾਂ ਦੀਆਂ ਬੇਅੰਤ ਖੁਸ਼ੀਆਂ ਹੁੰਦੀਆਂ ਨੇ ਤੇ ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੁੰਦੇ ਨੇ। ਸੋ ਬਾਣੀ ਦੇ ਜਾਪ ਕਰਨ ਵਾਲਿਆਂ ਨੂੰ ਸਦਾ ਸੁੱਖ ਪ੍ਰਾਪਤ ਹੁੰਦੇ ਨੇ ਤੇ ਦੁੱਖ ਚਿੰਤਾਵਾਂ ਨਹੀਂ ਰਹਿੰਦੀਆਂ। ਦੁੱਖ ਭੁੱਲ ਭੁਲੇਖੇ ਆ ਵੀ ਜਾਵੇ ਤਾਂ ਸੁੱਖ ਵਾਂਗ ਪ੍ਰਤੀਤ ਹੁੰਦਾ ਹੈ, ਸੂਲੀ ਤੋਂ ਸੂਲ ਬਣ ਜਾਂਦਾ ਹੈ। ਖਾਲਸਾ ਜੀ, ਜੇ ਕੋਈ ਚੀਜ਼ ਸਿਰ ਵਿੱਚ ਵੱਜਣ ਵਾਸਤੇ ਆਵੇ, ਜਿੱਦਾਂ ਦੁੱਖ ਆਉਂਦਾ ਹੈ, ਉਹ ਫੁੱਲ ਬਣ ਕੇ ਵੱਜਦਾ ਹੈ। ਇੱਟ ਦੀ ਸੱਟ ਫੁੱਲ ਵਾਂਗ ਲੱਗਦੀ ਹੈ, ਐਵੇਂ ਦੁੱਖ ਪ੍ਰਤੀਤ ਹੁੰਦਾ ਹੈ। ਜਿਹੜੇ ਬਾਣੀ ਦਾ ਜਾਪ ਕਰਦੇ ਨੇ, ਅਭਿਆਸ ਕਰਦੇ ਨੇ, ਸੋ ਅੰਮ੍ਰਿਤ ਵੇਲੇ ਜਾ ਕੇ ਬਾਣੀ ਦੇ ਅਭਿਆਸ ਕਰੋ, ਪੰਜ ਬਾਣੀਆਂ ਦਾ ਜਾਪ ਕਰੋ। ਜਿਹੜੇ ਪੰਜ ਬਾਣੀਆਂ ਦਾ ਜਾਪ ਕਰਦੇ ਨੇ, ਉਹਨਾਂ ਨੂੰ ਫਿਰ ਦੁੱਖ ਸੁੱਖ ਵਾਂਗ ਪ੍ਰਤੀਤ ਹੁੰਦਾ ਹੈ। ਐਸੀ ਹੀ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਵੀਰ ਜੀ ਨੇ ਆਪਣੀ ਹੱਡ ਬੀਤੀ ਸੁਣਾਈ, ਕਹਿਣ ਲੱਗੇ ਕਿ ਮੈਂ ਨਿਊਜ਼ੀਲੈਂਡ ਦੇ ਵਿੱਚ ਚੰਗੀ ਕਮਾਈ ਕਰਦਾ ਸਾਂ, ਘਰ ਪੈਸੇ ਭੇਜਦਾ। ਪਿੱਛੋਂ ਦੋ ਭੈਣਾਂ ਦੇ ਰਿਸ਼ਤੇ ਪੱਕੇ ਹੋ ਗਏ ਸੀ। ਸੋਚਿਆ ਸੀ ਕਿ 2 ਸਾਲ ਬਾਅਦ ਜਾਵਾਂਗਾ, ਜਾ ਕੇ ਵਿਆਹ ਕਰਾਂਗਾ। ਕਹਿੰਦਾ ਉੱਥੇ ਇਹੋ ਜਿਹੀ ਖੇਡ ਬਣੀ ਕਿ ਮੈਂ ਡਿਪੋਰਟ ਹੋ ਕੇ ਘਰ ਆ ਗਿਆ, ਕੋਈ ਪਤਾ ਵੀ ਨਹੀਂ ਚੱਲਿਆ। ਜਿਹੜੇ ਪੈਸੇ ਲੋਕਾਂ ਕੋਲੋਂ ਥੋੜ੍ਹੇ ਬਹੁਤ ਫੜੇ ਸੀ, ਉਹ ਵੀ ਸਿਰ ਖੜ੍ਹੇ ਰਹੇ। ਤੇ ਮੇਰਾ ਬਾਪੂ ਸ਼ੁਰੂ ਤੋਂ ਹੀ ਨਹੀਂ ਸੀਗਾ, ਛੋਟੇ ਹੁੰਦਿਆਂ ਹੀ ਸਾਡਾ ਬਾਪੂ ਜਿਹੜਾ ਚੜ੍ਹਾਈ ਕਰ ਗਿਆ ਸੀ। ਸੋ ਮੈਂ ਘਰ ਦਾ ਸਭ ਖਰਚਾ ਆਪ ਹੀ ਕਰਦਾ ਸਾਂ, ਆਪ ਹੀ ਸਭ ਕੁਝ ਕੀਤਾ। ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਪਹਿਲਾਂ ਖੇਤੀਬਾੜੀ ਕਰਦਾ ਸਾਂ, ਉਹਨੂੰ ਵੇਚ ਕੇ ਮੈਂ ਬਾਹਰ ਗਿਆ ਸਾਂ।
ਉੱਥੇ ਜਾ ਕੇ ਵੀ ਇਹੋ ਜਿਹੀ ਕਿਸਮਤ ਮੇਰੀ ਕਿ ਮੈਨੂੰ ਵਾਪਿਸ ਆਉਣਾ ਪੈ ਗਿਆ। ਦੋਵੇਂ ਭੈਣਾਂ ਦੇ ਵਿਆਹ ਸੀ, ਸੋ ਜੋ ਥੋੜ੍ਹੇ ਬਹੁਤੇ ਪੈਸੇ ਜੋੜੇ ਸਨ ਜਾਂ ਇਕੱਠੇ ਕੀਤੇ ਸੀ ਜਾਂ ਘਰ ਵਿੱਚ ਕੋਈ ਸੋਨਾ ਸੀ, ਉਹ ਫੇਰ ਲੋਕਾਂ ਕੋਲੋਂ ਥੋੜ੍ਹੇ ਬਹੁਤੇ ਪੈਸੇ ਫੜ ਕੇ ਮੈਂ ਸੋਚਿਆ ਵੀ ਭੈਣਾਂ ਦੇ ਵਿਆਹ ਤਾਂ ਕਰੀਏ, ਵੀ ਆਪਣਾ ਬਾਅਦ ਵਿੱਚ ਦੇਖਾਂਗੇ, ਘਰ ਬਾਅਦ ਵਿੱਚ ਬਣਾਵਾਂਗੇ, ਬਾਕੀ ਕੰਮ ਕੋਈ ਗੱਲ ਨਹੀਂ, ਸਿਰਫ ਭੈਣਾਂ ਦੀ ਪਹਿਲਾਂ ਕਾਰਜ ਕਰ ਦਈਏ। ਕਹਿੰਦਾ ਮਹਾਰਾਜ ਦੀ ਕਿਰਪਾ ਹੋਈ, ਚਲੋ ਭੈਣਾਂ ਦੋਵਾਂ ਦੇ ਵਿਆਹ ਹੋ ਗਏ ਤੇ ਲੋਕਾਂ ਕੋਲੋਂ ਪੈਸੇ ਫੜ ਕੇ ਸਭ ਕੁਝ ਕੀਤਾ ਸੀ, ਆਪਣਾ ਤਾਂ ਥੋੜ੍ਹਾ ਬਹੁਤ ਹੀ ਪੈਸਾ ਸੀ। ਤੇ ਅਸੀਂ ਸਭ ਜਾਣਦੇ ਹਾਂ ਖਾਲਸਾ ਜੀ, ਜਦੋਂ ਲੋਕਾਂ ਦੀ ਲਾਜ ਲਈ ਕੁਝ ਖਰਚਾ ਕਰੀਏ ਤੇ ਫਿਰ ਆਪਣੇ ਆਪ ਨੂੰ ਥੱਲੇ ਆਉਣਾ ਹੀ ਪੈਂਦਾ ਹੈ, ਬੰਦਾ ਦੱਬ ਜਾਂਦਾ ਹੈ। ਪਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਲੋਕਾਂ ਨੂੰ ਨਾ ਵੇਖ, ਲੋਕਾਂ ਵਿੱਚ ਆਪਣਾ ਨੱਕ ਨਾ ਵੇਖ, ਲੋਕਾਂ ਨੂੰ ਨਾ ਵੇਖ, ਆਪਣਾ ਘਰ ਵੇਖ, ਆਪਣੇ ਵੱਲ ਵੇਖ ਕਿ ਮੈਂ ਅਗਲੇ ਆਉਣ ਵਾਲਿਆਂ ਦਿਨਾਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ ਸੁਖੀ ਰਵਾਂਗਾ ਜੇ ਮੈਂ ਇੰਨਾ ਖਰਚਾ ਕਰਾਂਗਾ। ਉਹ ਵੀਰ ਕਹਿੰਦਾ ਮੈਂ ਇੰਨਾ ਕੁ ਖਰਚਾ ਕਰ ਲਿਆ ਲੋਕਾਂ ਕੋਲੋਂ ਫੜ ਕੇ, ਵੀ ਮੈਂ ਕੋਈ ਨਹੀਂ ਲੱਥ ਜਾਊਗਾ, ਵਿਆਹ ਵਧੀਆ ਕੀਤਾ। ਪਰ ਕੰਮ ਮੈਨੂੰ ਕੋਈ ਲੱਭਾ ਨਹੀਂ, ਕਮਾਈ ਕੋਈ ਹੋਈ ਨਹੀਂ। ਕਹਿੰਦਾ ਵੀ ਮੈਨੂੰ ਜਦੋਂ ਭੈਣਾਂ ਦੇ ਵਿਆਹ ਮੈਂ ਕੀਤੇ ਤੇ ਮੈਨੂੰ 2 ਕੁ ਮਹੀਨਿਆਂ ਬਾਅਦ ਸੱਟ ਲੱਗ ਗਈ ਤੇ ਮੇਰੇ ਰੀੜ੍ਹ ਦੀ ਹੱਡੀ 'ਤੇ ਸੱਟ ਲੱਗੀ ਤੇ ਮੈਂ ਬਹੁਤ ਚਿਰ ਬਹਿ ਨਹੀਂ ਸੀ ਸਕਦਾ, ਤੁਰ ਫਿਰ ਨਹੀਂ ਸਕਦਾ ਸੀ, ਭਾਰਾ ਕੰਮ ਨਹੀਂ ਸੀ ਕਰ ਸਕਦਾ। ਕਹਿੰਦਾ ਹੁਣ ਲੋਕਾਂ ਦੇ ਜਿਨ੍ਹਾਂ ਕੋਲੋਂ ਪੈਸੇ ਫੜੇ ਸਨ, 6-6 ਮਹੀਨੇ ਦਾ ਸਮਾਂ ਲਿਆ ਸੀ, ਉਹ ਵੀ ਲੰਘ ਗਿਆ, ਵਿਆਜ ਵੀ ਨਹੀਂ ਦਿੱਤਾ ਗਿਆ। ਹੁਣ ਲੋਕ ਘਰ ਆਉਂਦੇ ਤਾਂ ਕਹਿੰਦਾ ਟਾਲਿਆ ਟੋਲਿਆ। ਮੈਂ 2 ਸਾਲ ਲੋਕੀ ਲੰਘਾਏ, ਤਰਲੇ ਮਿੰਨਤਾਂ ਕਰਕੇ ਹੱਥ ਜੋੜਨੇ ਵੀ ਭਾਈ ਕੋਈ ਨਹੀਂ, ਦੇ ਦੇਵਾਂਗੇ, ਦੇ ਦੇਵਾਂਗੇ। ਮੇਰੀ ਮਾਤਾ ਨੇ ਵੀ ਹੱਥ ਜੋੜਨੇ, ਭੈਣਾਂ ਤੱਕ ਅਸੀਂ ਖਬਰ ਨਹੀਂ ਪਹੁੰਚਣ ਦਿੱਤੀ ਵੀ ਐਵੇਂ ਸਾਡਾ ਟਾਈਮ ਜਿਹੜਾ ਪਾਸ ਹੋਇਆ। 2-2.5 ਸਾਲ ਇੱਦਾਂ ਹੀ ਮੈਂ ਲੋਕਾਂ ਦੀਆਂ ਮਿੰਨਤਾਂ ਕੀਤੀਆਂ। ਕਹਿੰਦਾ ਇੱਕ ਵਾਰ ਮੈਂ ਬੈਠਾ ਸਾਂ ਤੇ ਕਿਸੇ ਨੇ ਨਾ ਮੇਰੇ ਨਾਲ ਗੱਲ ਕੀਤੀ। ਮੇਰਾ ਯਾਰ ਮਿੱਤਰ ਸੀ, ਉਹ ਕਹਿਣ ਲੱਗਾ ਤੂੰ ਫਿਕਰ ਨਾ ਕਰਿਆ ਕਰ, ਗੁਰੂ ਮਹਾਰਾਜ ਨੂੰ ਯਾਦ ਕਰਿਆ ਕਰ। ਉਹ ਚੰਗੇ ਗੁਰਮੁਖ ਖਿਆਲਾਂ ਵਾਲਾ ਸੀ। ਕਹਿੰਦਾ ਮੈਨੂੰ ਕਹਿਣ ਲੱਗਾ ਵੀ ਸ਼ਹੀਦਾਂ ਨੂੰ ਚੇਤੇ ਕਰਿਆ ਕਰ, ਸਭ ਕਾਰਜ ਰਾਸ ਹੋਣਗੇ। ਕਹਿੰਦਾ ਜਿਸ ਦਿਨ ਉਹਨੇ ਮੈਨੂੰ ਕਿਹਾ, ਮੈਂ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕੀਤੀ। ਉਸ ਦਿਨ ਮੈਨੂੰ YouTube 'ਤੇ ਇੱਕ ਵੀਡੀਓ ਮਿਲੀ।
ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਸੇ ਦਾ ਕਰਜ਼ਾ ਲਾਹ ਦਿੱਤਾ। ਐਵੇਂ ਐਵੇਂ ਸਭ ਕੁਝ ਸੁਣਿਆ। ਕਹਿੰਦਾ ਮੈਂ ਉਹ ਸੁਣ ਕੇ ਨਾ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਿਆ। ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ ਵੀ ਮੈਂ ਬੜਾ ਕਰਜ਼ਾਈ ਹਾਂ। ਲੋਕੀ ਘਰ ਆ ਕੇ ਗਾਲਾਂ ਕੱਢਦੇ ਨੇ, ਲੋਕੀ ਕਈ ਕੁਝ ਗੱਲਾਂ ਕਰਦੇ ਨੇ। ਮੈਂ ਰਾਹ ਰਸਤੇ ਵੀ ਨਹੀਂ ਜਾਂਦਾ। ਮੈਂ ਉਦੋਂ ਜਾਂਦਾ ਹਾਂ ਜਦੋਂ ਸੂਰਜ ਛੁਪ ਜਾਂਦਾ ਹੈ ਕਿ ਕੋਈ ਮੈਨੂੰ ਵੇਖ ਨਾ ਲਵੇ। ਦਿਨੇ ਕਹਿੰਦਾ ਮੈਂ ਘਰੋਂ ਨਿਕਲਦਾ ਨਹੀਂ, ਗੁਰੂ ਘਰ ਵੀ ਦਿਨੇ ਆਉਂਦਾ ਨਹੀਂ, ਕੋਈ ਮੈਨੂੰ ਰੋਕ ਵੀ ਨਾ ਲਵੇ ਜਿਹਦੇ ਮੈਂ ਪੈਸੇ ਦੇਣੇ। ਇੱਦਾਂ ਹੀ ਕਹਿੰਦਾ ਮੇਰੀ ਹਾਲਤ ਹੋ ਗਈ ਬੜਾ ਦੁਖੀ ਤੇ ਪਰੇਸ਼ਾਨ। ਕੀ ਕਰਦਾ? ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਅਰਦਾਸ ਬੇਨਤੀ ਕੀਤੀ, ਬੜਾ ਉੱਥੇ ਭੁੱਬਾਂ ਮਾਰ ਰੋਇਆ, ਮਹਾਰਾਜ ਕੋਈ ਰਸਤਾ ਲੱਭ ਦਿਓ, ਕੋਈ ਕਿਰਪਾ ਕਰ ਦਿਓ, ਕੋਈ ਇਹੋ ਜਿਹੀ ਕਿਰਤ ਮੈਨੂੰ ਮਿਲ ਜਾਵੇ, ਕੋਈ ਇਹੋ ਜਿਹਾ ਰਾਹ ਬਣ ਜਾਵੇ, ਆਪ ਜੀ ਮਿਹਰ ਕਰ ਦਿਓ ਵੀ ਇਹ ਕਰਜ਼ਾ ਲੱਥ ਜਾਵੇ। ਅਰਦਾਸ ਬੇਨਤੀ ਕਰਕੇ ਮੈਂ ਘਰ ਵਾਪਿਸ ਆਇਆ। ਆ ਕੇ ਕਹਿੰਦਾ ਮੈਂ ਮਾਤਾ ਜੀ ਨੂੰ ਕਿਹਾ, ਮੰਮੀ ਕੀ ਕਰੀਏ, ਕਿਹੜਾ ਕੰਮ ਕਰੀਏ, ਕਿਹੜੀ ਚੀਜ਼ ਵੇਚੀਏ ਕਿ ਲੋਕਾਂ ਦੇ ਪੈਸੇ ਲਾਹ ਦਈਏ। ਅਜੇ ਗੱਲਾਂ ਕਰਦੇ ਹੀ ਸਾਂ, ਇੱਕ ਜਿਹਦੇ ਅਸੀਂ ਪੈਸੇ ਲਏ ਸੀ ਉਹ ਆਪਣੀ ਬੀਬੀ ਨੂੰ ਲੈ ਕੇ, ਭਾਵ ਕਿ ਉਹ ਬੰਦਾ ਜਿਹੜਾ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਆ ਗਿਆ। ਕਹਿੰਦਾ ਉਹ ਬੰਦਾ ਤੇ ਕੁਝ ਨਹੀਂ ਬੋਲਿਆ, ਪਰ ਉਹਦੀ ਜਿਹੜੀ ਘਰਵਾਲੀ ਸੀ ਉਹ ਮੈਨੂੰ ਗਾਲਾਂ ਕੱਢਣ ਤੱਕ ਗਈ। ਬਹੁਤ ਮੰਦਾ ਬੋਲਿਆ ਕਿ ਅਸਾਂ ਵੇਖ ਲਾਂਗੇ ਤੈਨੂੰ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਕਹਿੰਦਾ ਮੈਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਸੀਂ ਵੇਖ ਲਓ ਵੀ ਇਹ ਗੱਲਾਂ ਮੈਂ ਸੁਣਦਾ ਹਾਂ ਤੇ ਬਿਲਕੁਲ ਸੁਣਨ ਨਹੀਂ ਹੁੰਦੀਆਂ, ਤੁਸੀਂ ਕਿਰਪਾ ਕਰੋ। ਉਵੇਂ ਪਰੇਸ਼ਾਨ ਰਾਤ ਇਹੋ ਹੀ ਸੋਚਦੇ ਸੋਚਦਿਆਂ ਲੰਘ ਗਈ। ਦਿਨ ਚੜ੍ਹਨਾ, ਇਹੋ ਹੀ ਸੋਚਣਾ ਕੋਈ ਆ ਨਾ ਜਾਵੇ ਕਿਤੇ, ਬੂਹਾ ਹਵਾ ਨਾ ਖੜਕਣਾ ਤੇ ਸੋਚਣਾ ਕੋਈ ਬੰਦਾ ਮੰਗਣ ਵਾਲਾ ਆ ਗਿਆ ਤੇ ਮਾਂ ਨੂੰ ਕਹਿਣਾ, ਮਾਤਾ ਬੂਹਾ ਖੋਲ੍ਹ ਕੇ ਵੇਖ ਕੌਣ ਹੈ ਤੇ ਕਹਿ ਦਈਂ ਮੁੰਡਾ ਘਰੇ ਨਹੀਂ ਆ, ਉਹਨੇ 5-6 ਦਿਨਾਂ ਨੂੰ ਆਉਣਾ। ਕਹਿੰਦਾ ਇਹੋ ਜਿਹੇ ਮੇਰੇ ਹਾਲਾਤ ਬਣ ਗਏ ਸਨ, ਬੜਾ ਦੁਖੀ ਤੇ ਪਰੇਸ਼ਾਨ ਰਹਿੰਦਾ ਸਾਂ। ਖਾਲਸਾ ਜੀ, ਇਹ ਸੱਚ ਹੈ, ਜਦੋਂ ਅਸੀਂ ਕਿਸੇ ਕੋਲੋਂ ਕੁਝ ਲੈਣਾ ਹਾਂ ਫਿਰ ਸਾਡੇ ਕੋਲ ਮੋੜਿਆ ਨਹੀਂ ਜਾਂਦਾ।
ਇਹੋ ਜਿਹਾ ਸਮਾਂ ਬਣ ਆਉਂਦਾ, ਇਹੋ ਜਿਹੇ ਹਾਲਾਤ ਬਣ ਆਉਂਦੇ ਨੇ, ਉਸ ਵੇਲੇ ਫਿਰ ਬੰਦਾ ਲੁਕਦਾ ਹੈ। ਸਤਿਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ, ਕਿਸੇ ਕੋਲੋਂ ਵਿਆਜੀ ਪੈਸਾ ਲੈਣਾ ਨਹੀਂ ਤੇ ਕਿਸੇ ਨੂੰ ਗੁਰਸਿੱਖ ਨੇ ਵਿਆਜੀ ਪੈਸਾ ਦੇਣਾ ਨਹੀਂ। ਇਹ ਤੋਂ ਮਹਾਰਾਜ ਨੇ ਰੋਕਿਆ ਸੀ ਕਿ ਥੋੜ੍ਹਾ ਖਾ ਲਓ, ਪਰ ਵਿਆਜੀ ਪੈਸਾ ਲੈ ਕੇ ਕਿਸੇ ਕੋਲੋਂ ਨਾ ਖਾਵੋ, ਵਿਆਜੀ ਪੈਸੇ ਨੂੰ ਦੇਵੋ ਵੀ ਨਾ, ਵਿਆਜੀ ਦਾ ਪੈਸਾ ਵਿਆਹ ਜਾਂਦਾ, ਉਹ ਵੀ ਨਾ ਖਾਓ, ਤੁਹਾਡਾ ਘਰ ਗਲ ਜਾਵੇਗਾ। ਬੇਸ਼ੱਕ ਤੁਹਾਡੇ ਘਰ ਰੋਟੀ ਚੰਗੀ ਚੱਲ ਪਵੇਗੀ, ਪਰ ਕਰਮ ਨਾਸ ਕਰ ਜਾਂਦਾ ਹੈ। ਖਾਲਸਾ ਜੀ ਮਹਾਰਾਜ ਨੇ ਹਦਾਇਤਾਂ ਦਿੰਦੀਆਂ ਨੇ। ਅੱਜ ਸਾਰਾ ਸੰਸਾਰ ਕਹਿੰਦਾ ਹੈ ਕਿ ਅਸੀਂ ਕੰਮ ਨਾ ਕਰੀਏ
ਤੇ ਬਹਿ ਕੇ ਖਾਈਏ, ਸਾਨੂੰ ਕੰਮ ਨਾ ਕੋਈ ਕਰਨਾ ਪਵੇ।
ਸਤਿਗੁਰ ਕਹਿੰਦੇ ਨੇ, ਉਹ ਤੇਰੇ ਕਰਮਾਂ ਨੂੰ ਗਾਲ ਜਾਵੇਗਾ। ਉਹ ਵੀਰ ਕਹਿੰਦਾ, ਮੈਂ shaheedan sahib ਗਿਆ, ਉੱਥੇ ਸੇਵਾ 'ਚ ਲੱਗਾ ਰਿਹਾ, ਮੇਰਾ ਬੜਾ ਮਨ ਮੈਨੂੰ ਭੁੱਲ ਗਿਆ ਸਭ ਕੁਛ, ਮੈਂ ਕਿਸੇ ਦੇ ਪੈਸੇ ਦੇਣਾ। ਕਹਿੰਦਾ ਮੈਨੂੰ ਉੱਥੇ ਪਤਾ ਲੱਗਾ ਕਿ ਸੰਗਤਾਂ chupehra sahib ਦੇ ਸੇਵਾ ਨਿਭਾਉਂਦੀਆਂ ਤੇ ਮੈਂ ਵੀ ਕਹਿੰਦਾ ਅਰਦਾਸ ਕੀਤੀ, ਕਿਹਾ ਖੰਡੇ ਵਾਲੇ ਬਾਪੂ, ਹੇ baba deep singh ji, ਤੁਸੀਂ ਹਾਜ਼ਰ ਨਾਜ਼ਰ ਜੇ, ਐਨੀ ਸੰਗਤ ਦੇ ਇੱਥੇ ਕਾਰਜ ਸਵਰਦੇ ਨੇ, ਕਿਰਪਾ ਕਰ ਦਿਓ, ਮੈਂ ਵੀ ਗਰੀਬ ਹਾਂ, ਮੈਨੂੰ ਪਤਾ ਕੁਝ ਨਹੀਂ, ਮੈਂ ਪਹਿਲਾਂ ਚੁਪਹਿਰੇ ਵਿੱਚ ਬੈਠਣ ਲੱਗਾ, ਮੇਰੇ 'ਤੇ ਕਿਰਪਾ ਕਰ ਦਿਓ। ਮਹਾਰਾਜ, ਕੋਈ ਹੀਲਾ ਵਸੀਲਾ ਕਰਕੇ ਮੇਰੇ ਪੈਸੇ ਲਾਹ ਦਿਓ, ਮਿਹਰ ਕਰ ਦਿਓ। ਕਹਿੰਦਾ ਐਵੇਂ ਮੈਂ ਗੱਲਬਾਤ ਕੀਤੀ, chupehra sahib 'ਚ ਬੈਠ ਗਿਆ। ਕਹਿੰਦਾ chupehra sahib ਕੱਟਿਆ, ਘਰ ਆਇਆ। ਘਰ ਆ ਕੇ ਮਾਤਾ ਨੂੰ ਦੱਸਿਆ ਕਿ ਮਾਤਾ, ਅੱਜ ਉੱਥੇ chupehra sahib ਸੇਵਾ ਨਿਭਾ ਕੇ ਆਇਆ, ਵੀ ਲੋਕੀ ਕਹਿੰਦੇ ਕਿ chupehra sahib 'ਚ ਸੇਵਾ ਨਿਭਾਈ ਤਾਂ baba deep singh ji ਬੜੇ ਪ੍ਰਸੰਨ ਹੁੰਦੇ ਨੇ। ਖਾਲਸਾ ਜੀ ਮਹਾਰਾਜ ਜੀ ਤਾਂ ਪ੍ਰਸੰਨ ਹੁੰਦੇ ਨੇ ਕਿਉਂਕਿ ਉੱਥੇ ਬਾਣੀ ਪੜ੍ਹੀ ਜਾਂਦੀ ਹੈ, ਜਾਪ ਕੀਤਾ ਜਾਂਦਾ ਹੈ। ਉਹ ਵੀਰ ਕਹਿੰਦਾ, ਮੈਂ ਐਵੇਂ ਹੀ ਚੁਪਹਿਰੇ ਕੱਟੇ। ਕਹਿੰਦਾ ਹੈ ਐਦਾਂ ਹੀ ਇੱਕ ਗੁਰਸਿੱਖ ਪਿਆਰਾ ਟੱਕਰਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਚੁਪਹਿਰੇ ਵੀ 5-7 ਕੱਟ ਲਏ, ਪਰ ਕਾਰਜ ਕੋਈ ਨਹੀਂ ਹੋਇਆ, ਕੋਈ ਜੁਗਤੀ ਦੱਸ ਦਿਓ। ਕਹਿੰਦੇ ਉਹ ਗੁਰਸਿੱਖ ਪੁੱਛਣ ਲੱਗੇ ਵੀ ਭਾਈ ਘਰ ਜਾ ਕੇ ਕੀ ਕਰਦਾ ਹੁੰਨਾ? ਕਹਿੰਦਾ ਬਾਬਾ ਜੀ ਕੁਛ ਨਹੀਂ ਕਰਦਾ। ਤੇ ਕਹਿੰਦੇ ਬਾਣੀ ਕਦੋਂ ਪੜ੍ਹਦਾ ਹੁੰਦਾ?
ਤੇ ਤੇਰਾ ਕਾਰਜ ਕਿਵੇਂ ਸਫਲ ਹੋਵੇ? ਕਹਿੰਦੇ 4:30 ਵਜੇ ਦਾ ਸਮਾਂ ਮਿੱਥ ਲੈ। ਪਹਿਲਾਂ ਉੱਠ ਕੇ ਕੇਸੀ ਇਸ਼ਨਾਨ ਕਰਕੇ ਨਹਾਉਣਾ, ਫਿਰ ਬਾਣੀ ਦਾ ਜਾਪ ਕਰਨਾ। ਜਾਪ ਕਰਨ ਤੋਂ ਬਾਅਦ ਫਿਰ ਗੁਰੂ ਘਰ ਜਾ ਕੇ ਅਰਦਾਸ ਕਰਨੀ, ਕੋਈ ਸੇਵਾ ਕਰਨੀ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਘਰ ਵਾਪਸ ਆ ਕੇ ਆਪਣਾ ਕੋਈ ਕਾਰਜ ਆਰੰਭ ਕਰ ਤੇ ਫਿਰ ਮਿਹਰ ਹੋ ਜਾਵੇਗੀ। ਕਹਿਣ ਲੱਗਾ, ਮੈਂ ਉਵੇਂ ਹੀ ਕਰਨ ਲੱਗ ਗਿਆ ਤੇ ਇੱਕ ਦਿਨ ਮੈਂ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਨਾ। ਵੀਰ ਕਹਿੰਦਾ, ਮੈਂ ਐਵੇਂ ਕਰਨਾ ਸ਼ੁਰੂ ਕਰ ਦਿੱਤਾ।
ਕਹਿੰਦਾ ਸਮੇਂ ਐਵੇਂ ਹੀ ਲੰਘਦਾ ਗਿਆ। ਮੈਂ ਘਰ ਆਇਆ ਤੇ ਇੱਕ ਮੇਰੇ ਪੁਰਾਣੇ ਮਿੱਤਰ ਦਾ ਫੋਨ ਆਇਆ।
ਕਹਿੰਦਾ, ਮੈਂ ਆਪਣਾ ਫੋਨ ਨੰਬਰ ਨਹੀਂ ਸੀ ਬਦਲਿਆ। ਉਹ ਵੀਰ ਕਹਿੰਦਾ, ਮੈਨੂੰ ਫੋਨ ਆਇਆ ਤੇ ਮੈਂ ਫੋਨ ਚੱਕਿਆ, ਬਾਹਰ ਦਾ ਨੰਬਰ ਸੀ। ਮੈਨੂੰ ਉਹਨੇ ਦੱਸਿਆ ਵੀ ਮੈਂ ਇੱਦਾਂ ਫਲਾਣਾ ਬੋਲਦਾ ਹਾਂ। ਉਹ ਮੇਰਾ ਯਾਰ ਮਿੱਤਰ ਸੀ ਬੜਾ ਪੁਰਾਣਾ ਤੇ ਕਹਿੰਦਾ। ਉਹ ਗੱਲਬਾਤ ਕਰਨ ਲੱਗ ਗਿਆ ਤੇ ਪੁੱਛਣ ਲੱਗ ਗਿਆ, ਤੂੰ ਕੀ ਕਰਦਾ ਹੁੰਨਾ? ਉਹ ਕਹਿੰਦਾ ਕਿ ਅਸੀਂ ਤਾਂ ਸਾਰੀ ਫੈਮਿਲੀ ਬਾਹਰ ਆ ਗਏ ਹਾਂ, ਅਸੀਂ ਅਮਰੀਕਾ ਹਾਂ ਤੇ ਤੂੰ ਸੁਣਾ, ਤੂੰ ਨਿਊਜ਼ੀਲੈਂਡ ਗਿਆ ਸੀ। ਮੈਂ ਦੱਸਿਆ ਵੀ ਮੈਂ ਤਾਂ ਘਰ ਆ ਗਿਆ ਤੇ ਮੈਂ ਬੜਾ ਹੀ ਫਸਿਆ ਹੋਇਆ ਹਾਂ। ਕਹਿੰਦਾ, ਕੀ ਗੱਲ ਹੋ ਗਈ? ਬੜਾ ਜਿਗਰੀ ਯਾਰ ਸੀ, ਸਕੂਲ ਵੀ ਇਕੱਠੇ ਪੜ੍ਹੇ ਸੀ, ਕਾਲਜ ਵੀ, ਪਰ ਕਦੇ ਫੋਨ ਨਹੀਂ ਸੀ ਆਇਆ। ਉਹਨੇ ਮੈਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੂੰ ਇੰਨਾ ਪਰੇਸ਼ਾਨ ਕਿਉਂ ਹੈ? ਕਹਿੰਦਾ, ਮੈਂ ਉਸਨੂੰ ਆਪਣੀ ਹੱਡ ਬੀਤੀ ਸੁਣਾਈ ਕਿ ਮੇਰੇ 'ਤੇ ਬਹੁਤ ਦੁੱਖ ਆਇਆ ਹੋਇਆ ਹੈ, ਮੈਂ ਘਰੋਂ ਬਾਹਰ ਵੀ ਨਹੀਂ ਨਿਕਲ ਸਕਦਾ, ਬਹੁਤ ਕਰਜ਼ਾ ਦੇਣ ਵਾਲਾ ਹੈ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਮਹਾਰਾਜ ਆਪੇ ਸਭ ਠੀਕ ਕਰ ਦੇਣਗੇ। ਕਹਿੰਦਾ, ਉਸ ਨਾਲ ਗੱਲ ਕਰਕੇ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਗਿਆ। ਪਾਠ ਕਰਦੇ ਕਰਦੇ ਮੈਂ ਇਹ ਸੋਚਣ ਲੱਗ ਗਿਆ ਕਿ ਮਹਾਰਾਜ ਜੀ, ਜਿਹੜੇ ਮਿੱਤਰ ਦਾ ਮੈਨੂੰ ਹੁਣੇ ਫੋਨ ਆਇਆ ਸੀ, ਜੇਕਰ ਉਹ ਕਹਿ ਦੇਵੇ ਕਿ ਮੈਂ ਤੇਰੀ ਮਦਦ ਕਰ ਦਿੰਦਾ ਤਾਂ ਮੇਰੀ ਬੜੀ ਮੁਸ਼ਕਲ ਹੱਲ ਹੋ ਜਾਵੇਗੀ।
ਕਹਿੰਦਾ, ਮੈਂ ਜਦੋਂ ਅਗਲਾ chupehra sahib ਕੱਟਣ ਗਿਆ ਸੀ, ਉਦੋਂ ਮੈਂ ਬਹੁਤ ਰੋਇਆ ਕਿ ਬਾਬਾ ਜੀ ਮੇਰਾ ਹੱਲ ਕਰੋ, ਮੇਰੇ 'ਤੇ ਕਿਰਪਾ ਕਰੋ, ਮੇਰੇ ਦੁੱਖ ਦੂਰ ਕਰੋ। ਕਹਿੰਦਾ, ਮੈਂ ਜਦ chupehra sahib ਕੱਟ ਕੇ ਬਾਹਰ ਆ ਰਿਹਾ ਸੀ ਤਾਂ ਮੇਰੇ ਉਸੇ ਮਿੱਤਰ ਦਾ ਫੋਨ ਆਇਆ ਤੇ ਕਹਿੰਦਾ ਕਿ ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਭੇਜ, ਮੈਂ ਤੈਨੂੰ ਪੈਸੇ ਭੇਜਣੇ ਨੇ। ਤੂੰ ਆਪਣਾ ਕਰਜ਼ਾ ਲਾਹ, ਫਿਕਰ ਨਾ ਕਰ, ਮੈਂ ਤੇਰੀ ਮਦਦ ਕਰਾਂਗਾ। ਕਹਿੰਦਾ ਕਿ ਅਸੀਂ ਕੋਈ ਕੰਮ ਸ਼ੁਰੂ ਕਰਾਂਗੇ।
ਕਹਿੰਦਾ ਕਿ ਮੈਂ ਉਸੇ ਵੇਲੇ baba deep singh ji ਦੇ ਅੱਗੇ ਮੱਥਾ ਟੇਕਿਆ, ਉਹਨਾਂ ਨੂੰ ਨਮਸਕਾਰ ਕੀਤਾ। ਕਹਿੰਦਾ ਕਿ ਮੈਂ ਕਦੇ ਸੋਚਿਆ ਹੀ ਨਹੀਂ ਸੀ ਕਿ ਮੇਰੀ ਇਹ ਮੁਸ਼ਕਿਲ ਐਵੇਂ ਹੱਲ ਹੋ ਜਾਵੇਗੀ, baba deep singh ji ਮੈਨੂੰ ਐਵੇਂ ਇਸ ਮੁਸ਼ਕਿਲ ਚੋਂ ਕੱਢ ਦੇਣਗੇ। ਕਹਿੰਦਾ ਮੈਂ ਘਰ ਜਾਂਦਿਆਂ ਹੀ ਉਸਨੂੰ ਆਪਣਾ ਅਕਾਊਂਟ ਨੰਬਰ ਭੇਜਿਆ, ਉਹਨੇ ਥੋੜ੍ਹੇ ਥੋੜ੍ਹੇ ਕਰਕੇ ਮੈਨੂੰ ਪੈਸੇ ਭੇਜੇ ਅਤੇ ਮੇਰਾ ਸਾਰਾ ਕਰਜ਼ਾ ਲਹਿ ਗਿਆ। ਸਾਧ ਸੰਗਤ ਜੀ, ਗੱਲ ਸਿਰਫ ਵਿਸ਼ਵਾਸ 'ਤੇ ਮੁੱਕਦੀ ਹੈ। ਜੇਕਰ ਅਸੀਂ ਸੱਚੇ ਦਿਲੋਂ ਅਰਦਾਸ ਕਰੀਏ ਤੇ ਬਾਬਾ ਜੀ ਸਾਡੀ ਜ਼ਰੂਰ ਸੁਣਦੇ ਨੇ। ਨਿੱਤ ਬਾਣੀ ਪੜ੍ਹਨਾ, ਅੰਮ੍ਰਿਤ ਵੇਲਾ ਸੰਭਾਲਣਾ, ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਅਤੇ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।